ਉਹ ਫਾਸਟ ਵੀ ਤੇ ਆਪਣੇ ਗੁਰੂ ਕਾਂ ਦੇ ਨਾਲ ਨਾੜਕਾ ਵਾਗਿਆ ਨੂੰ ਇਹ ਬੰਦ ਬੰਦ ਹੋ ਗਿਆ ਤੇ ਆਈ ਜੀ ਦਾ ਅਜੀ ਦੇ ਦੇ ਜੀ ਇਹ ਲੋਕ ਨੂੰ ਇਹ ਨਹੀਂ ਗਿਆ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਵਿਦੇਸ਼ਾ ਨਿਰਦੇਸ਼ ਅਧਿਨ ਅੱਜ ਖੰਨਾ ਜ਼ਿਲ੍ਹੇ ਦਾ ਜਿਹੜਾ ਹੱਬ ਹੈ ਇਮੀਗ੍ਰੇਸ਼ਨ ਸੈਂਟਰਾਂ ਦਾ ਜੀਟੀਪੀ ਮਾਰਕੀਟ ਉੱਥੇ ਸਾਡੀ ਤਿੰਨ ਟੀਮ 10 ਟੀਮਾਂ ਨੇ ਸਾਈਮਲਟੇਨੀਅਸ ਰੇਡ ਕੀਤਾ ਹੈਗਾ 10 ਗੈਰ ਕਾਨੂੰਨੀ ਇਮੀਗ੍ਰੇਸ਼ਨ ਸੈਂਟਰਾਂ ਤੇ ਇਹਨਾਂ ਤੋਂ ਕੁੱਲ ਬਰਾਮਦਗੀ ਹੁਣ ਤੱਕ ਦੀ ਹੋਈ ਹੈ 30 ਪਾਸਪੋਰਟ 34 ਕੰਪਿਊਟਰ ਲੈਪਟਾਪ ਅਤੇ ਟੈਂਪਸ 15 ਏਟੀਐਮ ਕਾਰਡਸ 51 ਮੋਬਾਈਲ ਫੋਨ ਅਤੇ 175 ਚੈੱਕ ਬੁਕਸ ਤੇ ਇਹਨਾਂ ਚੋਂ ਕਾਫੀ ਚੈੱਕ ਬੁਕਸ ਸਾਈਨਡ ਵੀ ਹਨ ਬਾਈ ਦਾ ਵਿਕਟਿਮਸ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਪ੍ਰੀਲਿਮੀ ਪੁੱਛਗਿੱਛ ਹੈ ਉਹਦੇ ਸਾਹਮਣੇ ਆਇਆ ਹੈ ਕਿ ਇਹਨਾਂ ਤੇ ਚਾਰ ਪਰਚੇ ਆਲਰੇਡੀ ਦਰਜ ਹਨ ਖੰਨਾ ਨਵਾਂ ਸ਼ਹਿਰ ਅਤੇ ਦਿੱਲੀ ਵਿਖੇ ਫਿਰ ਵੀ ਇਹ ਇਲੀਗਲੀ ਅਪਲਾਈ ਕਰ ਰਹੇ ਸੀ ਅਤੇ ਸਾਡੇ ਮਾਸੂਮ ਨਾਗਰਿਕਾਂ ਨੂੰ ਠੱਗ ਰਹੇ ਸਨ ਇਹਦੇ ਨਾਲ ਨਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੈਂਗਸਟਰਾਂ ਤੇ ਵਾਰ ਮੁਹਿੰਮ ਵੀ ਚਾਲੂ ਹੈ ਇਹ ਗੈਂਗਸਟਰਸ ਉਨਾ ਦੇ ਐਸੋਸੀਏਟਸ ਅਤੇ ਜਿਹੜੇ ਬਾਕੀ ਕ੍ਰਿਮੀਨਲ 엘ਿਮੈਂਟਸ ਹੁੰਦੇ ਨੇ ਉਹਨਾਂ ਦੇ ਵੀ ਝਾਲੀ ਦਸਤਾਵੇਜ਼ ਬਣਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ ਤਾਂ ਕਿ ਉਹ ਕ੍ਰਿਮੀਨਲ ਸਿਸਟਮ ਤੋਂ ਭੱਜ ਸਕਣ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਰੇਡ ਦੇ ਦੌਰਾਨ ਵੀ ਹੋਰ ਵਿਕਟਿਮਸ ਸਾਨੂੰ ਮਿਲੇ ਉਹਨਾਂ ਨੇ ਹੋਰ ਕੰਪਲੇਂਟਾਂ ਦਿੱਤੀਆਂ ਇਹ ਵਾਲੇ ਇਲੀਗਲ ਇਮੀਗ੍ਰੇਸ਼ਨ ਸੈਂਟਰਾਂ ਦੇ ਬਾਰੇ ਕਿ ਜਿਹੜੀ ਇਹੋ ਜੀ ਸ਼ੱਕੀ ਗਤੀਵਿਧੀਆਂ ਹੁੰਦੀਆਂ ਨੇ ਸ਼ੱਕੀ ਸੈਂਟਰਾਂ ਦੇ ਬਾਰੇ ਸਾਨੂੰ ਇਨਪੁਟ ਦਿਓ ਤਾਂ ਕਿ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਸਕੀਏ ਬੜਾ ਕੁਝ ਸੈਂਟਰ ਐਸੇ ਨੇ ਜਿਨ੍ਹਾਂ ਨਾਲ ਆਲਰੇਡੀ ਚੀਟਿੰਗ ਕਰ ਚੁੱਕੇ ਨੇ ਰੋਕਾ ਨਾਲ ਪਬਲਿਕ ਸਾਹਮਣੇ ਨਹੀਂ ਆ ਰਹੀ ਕੋਈ ਉਹਨਾਂ ਬਾਰੇ ਚੀ ਮੈਸੇਜ ਦੇਣਾ ਚਾਹੁੰਗੇ ਤੁਹਾਡੇ ਥਰੂ ਹੀ ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਆ ਕਿ ਪੰਜਾਬ ਪੁਲਿਸ ਇੱਥੇ ਤੁਹਾਡੇ ਲਈ ਹੈ ਕਿ ਤੁਸੀਂ ਜਿਹੜੇ ਵੀ ਇਹ ਵਾਲੇ ਸੈਂਟਰਸ ਨੇ ਜਾਂ ਜਿਹੜੇ ਬਾਕੀ ਸਾਰੇ ਸੈਂਟਰਸ ਨੇ ਜੇਕਰ ਤੁਹਾਡੀ ਕੋਈ ਕੰਪਲੇਂਟਸ ਨੇ ਉਹ ਤੁਸੀਂ ਅੱਗੇ ਆ ਕੇ ਸਾਨੂੰ ਦਿਓ ਮੈਡਮ ਕਿੰਨੇ ਸੈਂਟਰਾਂ ਦਾ ਪੁਲਿਸ ਕਾਰਵਾਈ ਤਕਰੀਬਨ 10 ਇਮੀਗ੍ਰੇਸ਼ਨ ਸੈਂਟਰਸ ਤੇ ਅੱਜ ਕਾਰਵਾਈ ਹੋਈ ਹੈ ਬਾਕੀ ਤਫਤੀਸ਼ ਜਾਰੀ ਹੈ ਇਨੋਂ ਤੇ ਜੀ ਐਫ ਆਰ ਅੰਡਰ ਜਿਹੜੇ ਰੈਲੇਵੈਂਟ ਸੈਕਸ਼ਨਸ ਨੇ ਚੀਟਿੰਗ ਫੋਰਜਰੀ ਤੇ ਇੱਕ ਸਪੈਸ਼ਲ ਐਕਟ ਹੈਗਾ ਪੰਜਾਬ ਟਰੈਵਲ ਪ੍ਰੋਫੈਸ਼ਨਲ ਰੈਗੂਲੇਸ਼ਨ ਐਕਟ ਉਹਦੇ ਅਧੀਨ ਦਰਜ ਹੋਈ ਮੈਮ ਖੰਨਾ ਦੇ ਸੌਂਡਿੰਗ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਕੁਝ ਸੈਂਟਰ ਖੁੱਲੇ ਹੋਏ ਨੇ ਕਿ ਉੱਥੇ ਵੀ ਕਾਰਵਾਈ ਕੀਤੀ ਜਾਵਗੀ ਜੀ ਬਿਲਕੁਲ ਇਹ ਸਾਡੀ ਕਾਰਵਾਈ ਜਾਰੀ ਹੈ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਹੀ ਅਸੀਂ ਇਹ ਕਾਰਵਾਈ ਕੀਤੀ ਹੈ ਨਾ ਕਿ ਕਿਸੇ ਦੀ ਕੰਪਲੇਂਟ ਤੇ ਕਾਰਵਾਈ ਕੀਤੀ ਜੀ ਕੰਪਲੇਂਟਸ ਕਾਫੀ ਸਾਨੂੰ ਮਸੂਲ ਹੋਈਆਂ ਸੀ ਜਿਵੇਂ ਕਿ ਮੈਂ ਦੱਸਿਆ ਜਦ ਅਸੀਂ ਰੇਡ ਕੀਤਾ ਤਦ ਵੀ ਸਾਨੂੰ ਮੌਕੇ ਤੇ ਕਾਫੀ ਕੰਪਲੇਂਟਸ ਦਿੱਤੀਆਂ ਤੇ ਨਾਲ ਹੀ ਨਾਲ ਸਾਡੇ ਕੋਲ ਸੀਕ੍ਰੀਟ ਇਨਪੁਟਸ ਵੀ ਸੀ ਇਹ ਵਾਲੇ ਸੈਂਟਰਾਂ ਦੇ ਬਾਰੇ ਅਰੈਸਟ ਕਿੰਨੇ ਬੰਦੇ ਹੋਏ ਅੱਜ ਇਹ ਸਾਡੀ ਤਫਤੀਸ਼ ਜਾਰੀ ਹੈ ਅੱਜ ਸਾਡੀ ਦੁਪਹਿਰ ਹੀ ਰੇਡਸ ਹੋਈਆਂ ਨੇ ਜਿਹੜੇ ਪਾਸਪੋਰਟ ਬਰਾਮਦ ਕੀਤੇ ਨੇ ਉਹਨਾਂ ਨੂੰ ਜਿੰਨੇ ਜਿਹੜੇ ਵਿਕਟਮ ਸੀਗੇ ਉਹਨਾਂ ਨੂੰ ਪਹੁੰਚਾਈ ਜਾਣੀ ਹੈ ਉਹਨਾਂ ਕੋਲ ਜੀ ਜੀ ਬਿਲਕੁਲ ਮੈਡਮ ਤੁਸੀਂ ਕਹਿੰਦਾ ਸਰੇ ਹੋ ਵੀ ਜਾਲੀ ਡਾਕੂਮੈਂਟ ਵੀ ਤਿਆਰ ਕਰਦੇ ਆ ਪਾਸਪੋਰਟ ਉਹ ਕਿੰਨੇ ਦੇ ਜੱਪਟ ਕੀਤੇ ਨੇ ਹੁਣ ਤੱਕ ਜੀ ਇਹ ਸਾਰੇ ਡਾਕੂਮੈਂਟੇਸ਼ਨ ਅਸੀਂ ਸਾਰਾ ਐਨਾਲਿਸਿਸ ਕਰ ਰਹੇ ਹੈਗੇ ਆ ਪਰ ਜਿਹੜੇ ਪਾਸਪੋਰਟਸ ਦੀ ਗੱਲ ਕਰੀਏ ਤਾਂ 30 ਪਾਸਪੋਰਟਸ ਜਬਤ ਹੋਏ ਨੇ ਤੇ ਜੇਕਰ ਅਸੀਂ ਡਾਕੂਮੈਂਟੇਸ਼ਨ ਦੀ ਗੱਲ ਕਰੀਏ ਤੇ ਅਸੀਂ ਦੋਨੋਂ ਡਾਕੂਮੈਂਟਰੀ ਤੇ ਜਿਹੜਾ ਇਲੈਕਟ੍ਰੋਨਿਕ ਐਵੀਡੈਂਸ ਹੈ ਦੋਨਾਂ ਦੀ ਬਰਾਮਦਗੀ ਕੀਤੀ ਹੈ ਜੈਲੀ ਵੀ ਰਹੇ ਨੇ ਕੋਈ ਇਹਨਾਂ ਚ ਪਾਸਪੋਰਟ ਜਿਹੜੇ ਤੁਸੀਂ ਦੱਸ ਰਹੇ ਜੀ ਜੀ